ਹਾਂ ਬੰਦਾ ਹਉ ਤੂੰ ਗੇਂ ਮਾਰੇਗਾ ਆਪਣੇ ਤਾਂ ਹਾਂ ਅੱਗੇ ਗੱਡੀ ਬਲਾਉਂਦੇ ਟਾਟਾ ਦੀ ਗੱਡੀ ਆ 365 ਲੀਟਰ ਇਹਦੀ ਕੰਪਨੀ ਕਹਿੰਦੀ ਆ ਟੈਂਕੀ ਵਿੱਚ ਜੀ 10 ਦਾ 15 ਲੀਟਰ ਫਾਸਤੇ ਪਾਇੰਦਾ ਪ੍ਰਾਕ੍ਰਿਤੀ ਦੀ ਆ ਮੇਰੇ ਜੇਬ ਚ ਪਈ ਆ ਫੜੀ ਤੈਨੂੰ ਤਾਂ 92 ਲੀਟਰ ਤੇਲ ਪਾ ਫਾਂ ਫਿਰ ਪੰਪ ਵਾਲਾ ਇਹ ਦੇਖੋ ਤੇ ਮਾਲਕ ਨੂੰ ਕਹਿ ਰਹੇ ਕਹਿ ਰਹੇ ਨੇ ਅੱਗੇ ਤੇ ਕਹਿੰਦਾ ਇਹ ਤਾਂ ਜ਼ੀਰੋ ਚੈੱਕ ਰਹੀ ਆ ਕਹਿੰਦੇ 392 ਪੂਰਾ ਕਹਿੰਦੇ ਕੋਈ ਨਹੀਂ ਮੇਰੇ ਮੈਂ ਬੰਦ ਕਰ ਰਿਹਾ ਪਹਿਲਾਂ ਵੀਡੀਓ ਕਰਦਾ ਜੱਟ ਮੋਲ ਮਤ ਕਰ ਉਹ ਉਹ ਫੜੀ ਮੈਂ ਕਿਹੜਾ ਬੰਦਾ चलो चले चलो या चले चलो या ਕਹਿੰਦੇ ਜੀ ਬਈ ਮਾਮਾ ਯਾਰ ਸਾਡੇ ਬੰਦੇ ਸਾਨੂੰ ਹੀ ਆ ਕੇ ਕਹਿਣ ਲੱਗੇ ਚੋਰਾਂ ਯਾਰ ਹਾਂ ਚੋਰ ਹੈਗਾ ਹੀ ਹੈ ਨਾ ਚੋਰ ਹੈ ਸਾਲੇ ਸਿਸਟਮ ਬੋਲਦੇ ਆ ਗੱਡੀਆਂ ਇਲੈਕਟ੍ਰੋਨਿਕ ਗੱਡੀਆਂ ਨੇ ਕਿੱਜਾ ਮਾਰਦੇ ਆਂ ਤੁਸੀਂ ਕਰਦੇ ਸਿਸਟਮ ਬੋਲਦੇ ਪਰ ਸਿਟੂ ਦਿਖਾ ਦਿਓ ਸਾਡੇ ਨੱਪਿਆ ਅਸੀਂ ਕਹਿ ਰਹੇ ਚੋਰੀ ਕਰੀ ਹੈ ਗੱਲ ਹੀ ਤੁਸੀਂ ਨਾ ਮੰਨੋ ਲਾਜ ਰੌਣਗ ਦਾ ਪਹਿਲ ਮੈਂ ਕਰਾਂਗਾ ਰਾਜਪਤੀ ਸਾਹਿਬ ਨੂੰ ਬੁਲਾਵਾਂਗੇ ਉਹਨੇ ਜਗਾਇਆ ਉਹ ਦਿਨ ਜਾਗਿਆ ਉਹ ਤੇਲ ਜਾਗਿਆ ਅਸੀਂ ਚੋਰ ਹੋ ਗਿਆ ਫੋਟੋ ਸਾਨੂੰ ਹੀ ਚੋਰ ਬਣਾ ਰਹੇ ਨੇ ਹਰੇ ਖੰਦਾ ਯਾਰ ਅੱਡੇ ਨਾਲ ਕੱਢ ਫੋਟੋ ਕਰੀ ਕੋਈ ਚੋਰ ਹੋਵੇ ਸਾਹ ਨਾਪਰੇ ਸਿੰਘ ਜੀ ਨਾਪਰੇ ਸਿੰਘ ਕੀ ਮਾਮਲਾ ਹੈ ਜੀ ਮੈਂ ਯੂਰੇ ਤੇਲ ਪਾਉਣਾ ਸੀ ਇਹ ਅੰਕੁਰ ਪੰਪਾ ਸਰਹੰਦ ਰੋਡ ਤੇ ਡੀਮਾਰਟ ਦੇ ਨਾਲ ਜੀ ਤੇ ਮੈਂ ਤੇਲ ਪਾਉਣ ਆਇਆ ਔਰੇ ਮੈਂ ਗੱਡੀ ਉਹ ਮਸ਼ੀਨ ਦੇ ਉੱਤੇ ਤੇਲ ਪਾਉਣ ਨੂੰ ਲਾਈ ਤੇ ਇਹਨਾਂ ਨੇ 392 ਲੀਟਰ ਤੇਲ ਪਾ ਤਿਆ ਮੇਰੀ ਗੱਡੀ 'ਚ ਤੇ ਗੱਡੀ ਕੰਪਨੀ 365 ਲੀਟਰ ਦੀ ਟੈਂਕੀ ਕਹਿੰਦੀ ਆ ਤੇ ਚਲੋ 365 ਨਹੀਂ ਤਾਂ 80 ਪੈ ਜਾਏਗਾ ਇਹਦੇ ਵਿੱਚ 15 ਲੀਟਰ ਫालतू ਪੈ ਜਾਏਗਾ ਜੀ ਪਲਾਸਟਿਕ ਦੀ ਹੋਣ ਕਰਕੇ ਪਰ ਇਹ ਕਹਿੰਦੇ ਵੀ ਸਾਡੀ ਮਸ਼ੀਨ ਸਹੀ ਆ ਇਹ ਕਹਿੰਦੇ ਕੱਢ ਕੇ ਤੇਲ ਚੈੱਕ ਕਰ ਲੈ ਆਪਣਾ ਮੈਂ ਕਹਾ ਜੀ ਕੋਈ ਗੱਲ ਨਹੀਂ ਕੱਢ ਲੋ ਇਹਨਾਂ ਨੇ ਤੇਲ ਕੱਢਿਆ ਵੀ ਆ ਕੱਢ ਕੇ 398 ਲੀਟਰ ਤੇਲ ਨਿਕਲਿਆ ਇਹ ਕਹਿੰਦੇ ਵੀ ਸਾਡਾ 392 ਪੂਰਾ ਹੋ ਗਿਆ ਹੁਣ ਤੂੰ ਦੇਖ ਆਪਣਾ ਵੀ ਸਾਡਾ ਪੂਰਾ ਹੋ ਗਿਆ ਮੈਂ ਕਹਾ ਮੇਰੀ ਗੱਡੀ 8 ਲੀਟਰ ਦੇ ਵਿੱਚ ਤੁਸੀਂ ਸਟਾਰਟ ਕਰਕੇ ਦਿਖਾ ਦਿਓ ਬਾਈ ਕਹਿੰਦੇ ਜੀ ਸਾਨੂੰ ਨਹੀਂ ਪਤਾ ਹੈਗਾ ਸਾਡਾ ਤੇਲ ਪੂਰਾ ਹੋਗਾ ਬਾਕੀ ਤੇਰੀ ਗੱਡੀ ਚ ਕਿੰਨਾ ਸੀਗਾ ਮੇਰੀ ਗੱਡੀ ਦੇ ਵਿੱਚ ਹਜੇ ਰਿਜ਼ਰਵ ਵੀ ਨਹੀਂ ਲੱਗੀ ਸੀ ਗੱਡੀ ਰਿਜ਼ਰਵ ਦੇ ਵਿੱਚ ਵੀ 50 ਤੋਂ 60 ਲੀਟਰ ਤੇਲ ਰੱਖਦੀ ਹੈ ਜੀ ਕਿਹੜੀ ਗੱਡੀ ਹੈ ਟਾਟਾ ਦਾ ਘੋੜਾ ਜੀ 5530 ਸਿਕਣਾ ਜੀ ਇਹ ਕਨਫਰਮ ਹੈ ਵੀ 30 40 ਲੀਟਰ ਜਰ ਜਾ ਹਾਂ ਜੀ ਹਾਂ ਜੀ 30 40 ਲੀਟਰ ਜਰਪ ਦੇ ਵਿੱਚ ਰੱਖ ਦਈਏ ਸੈਲਫ ਸੈਲਫ ਕਿੰਨੇ ਚੀ ਦੀ ਵੱਜ ਸਕਦੀ ਇਹ ਹੁਣ ਸਟਾਰਟ ਵੀ ਨਹੀਂ ਹੋਣੀ ਹੈਗੀ ਗੱਡੀ ਜੇ 8 ਲੀਟਰ ਤੇਲ ਪਾਉਣ ਜੀ ਘੱਟੋ ਘੱਟ ਕਿੰਨਾ ਤੇਲ ਹੋਣਾ ਚਾਹੀਦਾ ਘੱਟੋ ਘੱਟ 4 ਉਂਗਲ ਤੇਲ ਹੋਣਾ ਚਾਹੀਦਾ 30 ਕਿ ਲੀਟਰ 30 ਤੋਂ 40 ਲੀਟਰ ਦੇ ਵਿੱਚ ਹੋਣਾ ਚਾਹੀਦਾ ਤਾਂ ਗੱਡੀ ਜਾ ਕੇ ਸਟਾਰਟ ਹੋਏਗੀ ਜੀ ਤੇ ਬਿੱਟੀ ਕਰਦੂ ਤੁਹਾਡਾ ਮੋਬਾਈਲ ਵੀ ਹੋਇਆ ਗਿਆ ਅਸੀਂ ਉਹ ਵੀ ਮਾਮਲਾ ਉਹ ਜੀ ਮੈਂ ਵੀਡੀਓ ਬਣਾਉਣ ਲੱਗਾ ਸੀਗਾ ਪੰਪ ਦੀ ਵੀ ਆਹ ਪੰਪ ਆ ਇੱਥੇ ਇੰਨੇ ਦਾ ਤੇਲ ਪਿਆ ਮੇਰੀ ਗੱਡੀ 'ਚੋਂ ਮ ਤੇ ਜਦੋਂ ਮੈਂ ਵੀਡੀਓ ਬਣਾਉਣ ਲੱਗਾ ਤਾਂ ਇਹਨਾਂ ਦਾ ਮਾਲਕ ਮੇਰਾ ਫੋਨ ਖੋਣ ਖੋਣ ਲੱਗ ਗਿਆ ਸੀਗਾ ਜੀ ਖੋ ਹੀ ਲਿਆ ਸੀਗਾ ਤੇ ਬਾਅਦ ਵਿੱਚ ਵਾਪਸ ਲੈ ਲਿਆ ਪਰ ਖੋਲੇ ਸੀ ਇੱਕ ਵਾਰੀ ਉਹਨੂੰ ਵੀਡੀਓ ਦੇ ਵਿੱਚ ਸਾਫ਼-ਸਾਫ਼ ਹਾਂਜੀ ਹਾਂਜੀ ਸਾਫ਼-ਸਾਫ਼ ਐਨ ਪਤਾ ਲੱਗ ਰਿਹਾ ਜੀ ਅੱਛਾ ਕਿ ਥੋੜਾ ਜਿਹਾ ਮੋਬਾਈਲ ਖੋਦਾ ਹੈ ਹਾਂਜੀ ਹਾਂਜੀ ਵਿੱਚ ਕੀ ਨਾਮ ਹੈ ਜੀ ਮੇਰਾ ਦੀਪਕ ਮਿੱਤਲ ਹੈ ਜੀ ਨਾਮ ਮੇਰਾ ਅੱਛਾ ਕੀ ਮਾਮਲਾ ਹੈ ਜੀ ਤੇ ਪੈਟਰੋਲ ਪੰਪ ਤੇ ਟਿਪਪਰ 'ਤੇ ਸਵਾਰ ਆਪਣੇ ਟਿਪਪਰ ਚਾਲਕ ਪਹੁੰਚੇ ਸੀ ਉਹਨਾਂ ਵੱਲੋਂ ਤੇਲ ਨੂੰ ਲੈ ਕੇ ਦੋਸ਼ ਲਗਾਏ ਗਏ ਨੇ ਕੀ ਕਹੋਗੇ ਜਿਹੜਾ ਦੋਸ਼ ਲਗਾਇਆ ਜੀ ਬਿਲਕੁਲ ਗਲਤ ਹੈ ਜ ਕੀ ਕਹਿੰਦਾ ਇਹਨਾਂ ਨੇ ਤੇਲ ਪਵਾਇਆ ਜੀ ਪਹਿਲਾਂ ਤਾਂ ਕਹਿੰਦਾ ਡਰਾਈਵਰ ਕਹਿੰਦਾ ਵੀ 365 ਲੀਟਰ ਦੀ ਟੈਂਕੀ ਹੈ ਮੇਰੀ ਆਪਾਂ ਨੇ ਸਾਡੀ ਮਸ਼ੀਨ ਦੇ ਤੇਲ ਪਾਇਆ 392 ਲੀਟਰ ਜੀ ਇਹਨਾਂ ਦਾ 65 ਲੀਟਰ ਦੇ ਮੈਂ ਤਾਂ ਕੋਈ ਗੱਲ ਨਹੀਂ ਜੇ ਤੈਨੂੰ ਬਹਿਮ ਕੈਮਰਾ ਬਹਮਾਨਾ ਚੈੱਕ ਕਰ ਜੋ ਮਰਜ਼ੀ ਚੈੱਕ ਕਰ ਦੂ ਪੰਪ ਦੇ ਉੱਪਰ ਚਾਹੇ ਟੀਮ ਬਲਾਲਾ ਜੋ ਵੀ ਪੰਪਨ ਲਗੇ ਮੈਂ ਉਹਦੇ ਲਈ ਆਪਣੀ ਹੁੰਦੀ ਹੈ ਜੀ ਮਿੰਤੀ ਵਾਲੀ ਕੈਮਰਾ ਸੇਲ ਦਾ ਅਫਸਰ ਜੋ ਮਰਜ਼ੀ ਬੁਲਾਓ ਜੋ ਅਸੀਂ ਤੇਲ ਕੱਢਿਆ ਜੀ 400 ਲੀਟਰ ਤੇਲ ਨਿਕਲਿਆ ਟੈਂਕੀ ਦੇ ਵਿੱਚੋਂ ਹਾਲੇ ਵੀ ਮੌਜੂਦਾ ਟੈਂਕੀ ਦੇ ਵਿੱਚ 10 15 ਲੀਟਰ ਤੇਲ ਵਿੱਚ ਪਿਆ ਹੋ ਭਾਈ ਜੋ ਉਹਨਾਂ ਦਾ ਕਹਿਣਾ ਤੁਸੀਂ ਫੋਨ ਵੀ ਕੋਇਆ ਫਿਰ ਫੋਨ ਕਿਉਂ ਥੋਇਆ ਭਾਈ ਜੀ ਫੋਨ ਤਾਂ ਕਿਉਂ ਹੋਇਆ ਕਿ ਤੁਸੀਂ ਜੋ ਤੇਲ ਪੈਂਦਾ ਲਵੇ ਠੀਕ ਹੈ ਨਾ ਉਹ ਤਾਂ ਫੋਨ ਦੀ ਵੀਡੀਓ ਨਹੀਂ ਬਣਾ ਸਕਦੇ ਜੀ ਆਪਾਂ ਇਹ ਕਿਸੇ ਮਰਜ਼ੀ ਪੰਪ ਵਾਲੇ ਤੁਸੀਂ ਪੁੱਛ ਸਕਦੇ ਹੋ ਇਹ ਪੈਸੇ ਵਾਲੋ ਪਰਮਿਸ਼ਨਾਂ ਹੁੰਦੀਆਂ ਨੇ ਜੀ ਕਿਉਂਕਿ ਜਿਹੜੀ ਵਿੱਚੋਂ ਮਤਲਬ ਕਿ ਉਹ ਨਿਕਲਦੀਆਂ ਨੇ ਕਿ ਫੋਨ ਦੀਆਂ ਜੀ ਟਾਵਰ ਕਰਕੇ ਉਹਦੇ ਨਾਲ ਅੱਗ ਲੱਗਣ ਦਾ ਡਰ ਰਹਿੰਦੇ ਪੰਪ ਦੇ ਉੱਪਰ ਤਾਂ ਫੋਨ ਹੋਇਆ ਗਿਆ ਜਿਹਦੇ ਵਾਸਤੇ